ਉਹੀ ਹਾਲ ਪੰਜਾਬ ਨਾਲ ਹੋਇਆ, ਅਕਾਲੀ ਦਲ ਨਾਲ ਹੋਇਆ। ਸਮਝੌਤਾਵਾਦੀ ਸਿਆਸਤ ਆਈ, ਰਜੀਵ ਲੌਂਗੋਵਾਲ ਸਮਝੌਤਾ ਕੀਤਾ ਗਿਆ, ਫੇਲ ਹੋਇਆ ਬੁਰੀ ਤਰ੍ਹਾਂ। ਆਤਮ ਸਮਰਪਣ ਵਾਲੀ ਸਿਆਸਤ ਆਈ, ਉਹਨੇ ਸਾਨੂੰ ਕਿੱਥੇ ਲਿਆ ਕੇ ਖੜ੍ਹਾ ਕੀਤਾ, ਉਹ ਤੁਸੀਂ ਵੇਖ ਲਓ। ਸੋ ਮੇਰਾ ਇਹ ਵਿਚਾਰ ਆ ਕਿ ਜਿਹੜੇ ਸੰਕਲਪ ਜਾਂ ਕਨਸੈਪਟ ਕਹਿ ਲਓ ਆਪਾਂ ਜਾਂ ਮਾਰਗ ਸੇਧ ਹੁਣ ਤੱਕ ਉਭਾਰੀ ਗਈ ਆ, ਉਹਦੇ ਵਿੱਚ ਵੱਡੀਆਂ ਤਬਦੀਲੀਆਂ ਕਰਨ ਦੀ ਲੋੜ ਆ। ਇੱਕ ਤਾਂ ਇਹ ਜਿਹੜਾ ਹਿੰਦੂ ਕੌਮ, ਮੁਸਲਮ ਕੌਮ, ਸਿੱਖ ਕੌਮ, ਇਸ ਚੱਕਰਵਿਊ ਆ ਜਿਹੜਾ, ਇਹਨੂੰ ਆਪਾਂ ਨੂੰ ਮੁੜ ਕੇ ਸੋਚਣਾ ਚਾਹੀਦਾ। ਸਿੱਖ ਇੱਕ ਵੱਖਰਾ ਧਰਮ ਆ, ਅੱਜ ਦੀ ਹਾਲਤ 'ਚ ਇੱਕ ਧਾਰਮਿਕ ਘੱਟ ਗਿਣਤੀ ਆ, ਹੋਰਾਂ ਘੱਟ ਗਿਣਤੀਆਂ ਵਰਗੀ। ਉਹਦੀਆਂ ਆਪਦੀਆਂ ਪਹਿਚਾਣ ਦੀਆਂ ਸਮੱਸਿਆਵਾਂ ਨੇ ਉਹਦੀਆਂ, ਕਿਉਂਕਿ ਮੁਲਕ ਦੇ ਵਿੱਚ ਧਰਮ ਆਧਾਰ ਤੇ ਇੱਕ ਇਹੋ ਜਿਹਾ ਰੌਂ ਉਭਾਰਿਆ ਜਾ ਰਿਹਾ, ਜਿਹਦੇ ਕਰਕੇ ਉਹਨਾਂ ਨੂੰ ਵੱਡੇ ਚੈਲੰਜ ਨੇ। ਉਹਨਾਂ ਨੂੰ ਸੰਬੋਧਨ ਪੰਜਾਬੀ ਪਾਰਟੀ ਬਣਾ ਲਓ, ਆਲ ਇੰਡੀਆ ਪਾਰਟੀ ਬਣਾ ਲਓ, ਪੰਥਕ ਪਾਰਟੀ ਬਣਾ ਲਓ, ਉਹਨਾਂ ਨੂੰ ਸੰਬੋਧਨ ਹੋਣਾ ਹੀ ਪੈਣਾ ਤੁਹਾਨੂੰ। ਅਮਲ ਨੇ ਦਿਖਾਤਾ ਕਿ ਇਹ ਗੱਲਾਂ ਚੱਲ ਨਹੀਂ ਰਹੀਆਂ। ਪੰਜਾਬ ਦੇ ਹਿੰਦੂ ਦਾ ਕੇਰਲਾ ਦੇ ਹਿੰਦੂ ਨਾਲ ਕਿਹੋ ਜਿਹਾ ਸੰਬੰਧ ਆ, ਜਾਂ ਕਸ਼ਮੀਰ ਦੇ ਮੁਸਲਮਾਨ ਦਾ ਬਿਹਾਰ ਦੇ ਮੁਸਲਮਾਨ ਨਾਲ ਕਿਹੋ ਜਿਹਾ ਸੰਬੰਧ ਆ। ਧਾਰਮਿਕ ਅਕੀਦਿਆਂ ਤੌਰ ਤੇ ਹੈਗਾ, ਆਪਸੀ ਸੰਬੰਧ ਹੈਗੇ। ਹੁਣ ਵੀ ਆਪਾਂ ਕਹਿ ਦਿੰਦੇ ਆ ਸਿੱਖ ਦੁਨੀਆ ਭਰ 'ਚ ਫੈਲੇ ਹੋਏ ਆ, ਪਰ ਜਿੱਥੇ ਜਿੱਥੇ ਉਹ ਹੈਗੇ ਨੇ, ਉੱਥੇ ਉਹਨਾਂ ਦੇ ਹਿੱਤ ਨੇ ਜਿਹੜੇ ਉਸ ਖਿੱਤੇ ਜਾਂ ਉਸ ਸੂਬੇ ਦੇ ਹਿੱਤਾਂ ਨਾਲ ਜੁੜੇ ਹੋਏ ਨੇ। ਇਹ ਇਸੇ ਕਰਕੇ ਹੀ ਆ ਕਿ ਸ਼ੁਰੂ 'ਚ ਜਦੋਂ ਪੰਥਕ ਪਾਰਟੀ ਸੀ, shiromani akali dal ਵੀ ਆਪਦੇ ਆਪ ਨੂੰ ਆਲ ਇੰਡੀਆ shiromani akali dal ਕਹਿੰਦਾ ਸੀ। ਅਕਾਲੀ ਦਲ ਦੇ ਵੀ ਯੂਨਿਟ ਸੀ ਜਿਹੜੇ ਵੱਖ-ਵੱਖ ਸੂਬਿਆਂ ਦੇ ਵਿੱਚ ਬਣੇ ਹੋਏ ਸੀ। ਹਾਲਾਤ ਜਦੋਂ ਬਦਲੇ, ਖੇਤਰਵਾਦ ਉੱਭਰਿਆ, ਉਦੋਂ ਅੱਡ ਤਰ੍ਹਾਂ ਦੀਆਂ ਸਮੱਸਿਆਵਾਂ ਆਉਣ ਲੱਗੀਆਂ। ਇਸੇ ਕਰਕੇ ਜਿਹੜੀਆਂ ਸਿੱਖ ਸੰਸਥਾਵਾਂ ਸੀ, ਉਹਨਾਂ ਦੀ ਅਹਿਮੀਅਤ ਸੀ ਵੀ ਅਕਾਲ ਤਖਤ ਸਾਹਿਬ ਦਾ ਔਰਾ ਕੀ ਆ, ਉਹਦਾ ਘੇਰਾ ਕੀ ਆ, ਉਹਦਾ ਮੇਨ ਫੋਕਸ ਕੀ ਆ, ਸ਼੍ਰੋਮਣੀ ਕਮੇਟੀ ਦਾ ਮੇਨ ਫੋਕਸ ਕੀ ਆ, ਅਕਾਲੀ ਦਲ ਆ ਜਿਹੜਾ ਸਿਆਸੀ ਖੇਤਰ ਦੇ ਵਿੱਚ ਉਹਦਾ ਫੋਕਸ ਕੀ ਆ, ਜੇ ਇਹਨਾਂ ਦੀ ਸਰਕਾਰ ਬਣ ਜਾਂਦੀ ਆ ਤਾਂ ਜਿਹੜਾ ਮੁੱਖ ਮੰਤਰੀ ਆ ਉਹਦੀਆਂ ਸੀਮਤਾਂ ਕੀ ਨੇ ਜਾਂ ਉਹਦੇ ਕੋਲ ਕੀ ਅਧਿਕਾਰ ਨੇ। ਸਹੀ ਕਿਹਾ ਹਮੀਰ ਸਿੰਘ ਨੇ, ਜਦੋਂ ਤਾਕਤਾਂ ਦਾ ਕੇਂਦਰੀਕਰਨ ਹੁੰਦਾ, ਇਹ ਸਾਰੇ ਪਾਸੇ ਹੁੰਦਾ। ਅੱਜ ਆਰਾਮ ਨਾਲ ਮੈਂ ਬਹੁਤ ਵੱਡੇ ਵੱਡੇ ਵਿਦਵਾਨ ਦੇਖੇ ਨੇ ਬਹਿਸ ਕਰਦੇ, ਹੁਕਮਨਾਮਾ ਮਹਾਨ ਆ ਜੀ, ਅਕਾਲ ਤਖਤ ਮਹਾਨ ਆ, ਪਰ ਸਭ ਤੋਂ ਪਹਿਲਾਂ ਇੱਕ ਜਥੇਬੰਦੀ ਤੌਰ ਤੇ ਕਿਹਨੇ ਇਹਦੀ ਉਲੰਘਣਾ ਕੀਤੀ? 1999 ਦੀ ਗੱਲ ਕੋਈ ਨਹੀਂ ਕਰਦਾ। ਜਦੋਂ ਹੁਕਮਨਾਮੇ ਦੀ ਵੀ ਉਲੰਘਣਾ ਹੋਈ, ਜਦੋਂ ਜਥੇਦਾਰ ਨੂੰ ਵੀ ਹਟਾਇਆ ਗਿਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਹਾਲਤ ਦੇਖ ਕੇ ਅਸਤੀਫਾ ਦਿੱਤਾ, ਅਸਤੀਫਾ ਮਨਜ਼ੂਰ ਨਹੀਂ ਕੀਤਾ, ਜਨਰਲ ਹਾਊਸ ਸੱਦ ਕੇ ਉਹ 'ਤੇ ਬੇਵਿਸ਼ਵਾਸੀ ਪ੍ਰਗਟ ਕੀਤੀ ਗਈ।
ਸੋ ਮੇਰੇ ਕਹਿਣ ਦਾ ਮਤਲਬ ਹੈ, ਇਹ ਜਿਹੜੀਆਂ ਸੰਸਥਾਵਾਂ ਨੇ ਨਾ ਜੀ, ਇਹਨਾਂ ਤੋਂ ਸਿਆਸੀ ਜਕੜ ਪੰਜਾ ਤੋੜਨ ਦੀ ਲੋੜ ਆ, ਉਹ ਕਿਸੇ ਦਾ ਵੀ ਹੋਵੇ। ਇਹਨਾਂ ਨੂੰ ਜਿਹੜੇ ਮਕਸਦ ਲਈ ਬਣੀਆਂ ਨੇ, ਉਸੇ ਭੈ ਦੇ ਵਿੱਚ ਰਹਿ ਕੇ, ਨਿਰਮਲ ਭੈ ਦੇ ਵਿੱਚ ਰਹਿ ਕੇ ਅੱਗੇ ਚੱਲਣਾ ਚਾਹੀਦਾ। ਜਿਹਦੇ ਕਰਕੇ ਹੁਣ ਝੁੰਦਾ ਕਮੇਟੀ ਆ ਜੀ, ਉਹਨੇ ਕੁਝ ਤਬਦੀਲੀਆਂ ਦੇ ਸੁਝਾਅ ਦਿੱਤੇ ਨੇ। ਉਹਦੇ ਵਿੱਚ ਨਾ ਅੰਮ੍ਰਿਤਸਰ ਦਲ ਸੀ, ਨਾ 20 ਦਲ ਸੀ, ਨਾ ਕੋਈ ਹੋਰ ਦਲ ਸੀ, ਸਿਰਫ shiromani akali dal ਬਾਦਲ ਨਾਲ ਜਿਹੜੇ ਵਰਕਰ ਜੁੜੇ ਹੋਏ ਸੀ ਉਹਨਾਂ ਦੀਆਂ ਰਾਵਾਂ ਸੀ। ਉਹਨਾਂ ਬਾਰੇ ਸਾਰੀ ਚੁੱਪ ਨੇ। ਜਦੋਂ ਕਿਹਾ ਵੀ ਮੁੱਖ ਮੰਤਰੀ ਅੱਡ ਹੋਣਾ ਚਾਹੀਦਾ, ਅਕਾਲੀ ਦਲ ਦਾ ਪ੍ਰਧਾਨ ਅੱਡ ਹੋਣਾ ਚਾਹੀਦਾ, ਟੌਹੜਾ ਸਾਹਿਬ ਨੇ ਵੀ ਇਹੀ ਕਿਹਾ ਸੀ। ਹੁਣ ਵੀ ਉਹਨਾਂ ਨੇ ਕਿਹਾ ਵੀ ਖੁਦ ਮੁਖਤਿਆਰ ਹੋਣੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ, ਅਕਾਲ ਤਖਤ ਸਾਹਿਬ ਦੇ ਆਦੇਸ਼ ਆ ਜਿਹੜੇ ਉਹ ਮੰਨੇ ਜਾਣੇ ਚਾਹੀਦੇ ਆ। ਸੁਧਾਰ ਹੋਇਆ ਇਹਨਾਂ ਗੱਲਾਂ ਦੇ ਵਿੱਚ, ਸਿੱਧੇ ਪਾਸੇ ਵੀ ਹੋਇਆ, ਪੁੱਠੇ ਪਾਸੇ ਵੀ ਹੋਇਆ। ਸੋ ਇਹਦਾ ਜਿਹੜਾ ਮੁਲਕ ਦੇ ਵਿੱਚ ਹਾਲਤ ਉੱਭਰੀ ਆ, ਮੇਰੇ ਹਿਸਾਬ ਨਾਲ ਜਿਹੜੀ ਫੈਡਰਲ ਸਿਆਸਤ ਦੀ ਅਸੀਂ ਗੱਲ ਕਰਦੇ ਹਾਂ, ਜਿਹੜੇ ਅਸੀਂ ਘੱਟ ਗਿਣਤੀਆਂ ਦੀਆਂ ਪਛਾਣਾਂ ਦੀ ਗੱਲ ਕਰਦੇ ਹਾਂ, ਜਿਹੜੇ ਅਸੀਂ ਸੂਬਿਆਂ ਦੇ ਹੱਕਾਂ ਦੀ ਗੱਲ ਕਰਦੇ ਹਾਂ, ਇਹ ਤਿੰਨੇ ਨੁਕਤਿਆਂ ਨੂੰ ਆਧਾਰ ਬਣਾ ਕੇ ਪੰਜਾਬ 'ਚ ਕੋਈ ਦਲ ਮੁੜ ਸੁਰਜੀਤ ਹੋਵੇ, ਕੋਈ ਨਵਾਂ ਬਣੇ, ਜਦੋਂ ਤੱਕ ਅੱਜ ਦੀ ਹਾਲਤ 'ਚ ਢੁਕਵੀਂ ਮਾਰਗ ਸੇਧ ਤੈਅ ਨਹੀਂ ਕੀਤੀ ਜਾਂਦੀ, ਉਦੋਂ ਤੱਕ ਸਮੱਸਿਆਵਾਂ ਹੱਲ ਨਹੀਂ ਹੋਣੀਆਂ। ਸਾਰੇ ਲੀਡਰ ਕੱਢ ਦਿਓ ਜੀ, 17 ਕੱਢ ਦਿਓ ਜੀ, ਕੋਈ ਕਹਿੰਦਾ 19 ਕੱਢ ਦਿਓ ਜੀ। ਲੀਡਰ ਬਦਲ ਵੀ ਜਾਂਦੇ ਹੁੰਦੇ ਨੇ, ਐਂ ਤਾਂ ਨਹੀਂ ਹੁੰਦਾ ਵੀ ਲੀਡਰਾਂ ਨੇ ਜਿਹੜਾ ਇੱਕ ਰੌਂ ਲੈ ਲਿਆ ਉਹ ਉਸੇ ਰੌਂ 'ਚ ਰਹਿੰਦੇ ਨੇ। ਅਕਾਲੀ ਦਲ ਦੇ ਕਿੰਨੇ ਲੀਡਰ ਬਦਲੇ ਨੇ, ਸ਼ੁਰੂ 'ਚ ਤਾਂ ਇਹੋ ਜਿਹੇ ਨਹੀਂ ਸੀ ਸਾਰੇ। ਸੋ ਇਸ ਕਰਕੇ ਸੰਕਟ ਦਾ ਜਿਹੜਾ ਚੈਲੰਜ ਆ ਉਹ ਮਾਰਗ ਸੇਧ ਬਦਲਣ ਦਾ, ਉਹਦੇ ਖਾਤਰ ਜੇ ਤੁਸੀਂ ਵਿਚਾਰ ਕਰੋਗੇ ਠੀਕ ਆ। ਤੇ ਜਿਹੜਾ ਕੌਮਾਂ ਦਾ ਸਿਧਾਂਤ ਆ ਉਹਦੇ ਵਿੱਚ ਹਿੰਦੂ ਰਾਸ਼ਟਰਵਾਦ ਨਿਕਲ ਰਿਹਾ। ਫਿਰ ਹਿੰਦੂ ਰਾਸ਼ਟਰਵਾਦ ਨੂੰ ਜੇ ਠੱਲ ਪਾਈ ਜਾ ਸਕਦੀ ਆ ਤਾਂ ਸਿਆਸੀ ਤੌਰ ਤੇ ਫੈਡਰਲਿਜ਼ਮ ਦੀ ਸਿਆਸਤ ਨਾਲ ਹੀ ਪਾਈ ਜਾ ਸਕਦੀ ਆ। ਉਹ ਤੋਂ ਬੇਦਾਵਾ ਦਿੱਤਾ ਅਕਾਲੀ ਦਲ ਨੇ, ਜਿੰਨੀਆਂ ਮਰਜ਼ੀ ਵਿਆਖਿਆਵਾਂ ਕਰ ਲਓ, ਤੁਸੀਂ ਸਾਰੇ ਜਾਣਦੇ ਹੋ, ਕੋਈ ਗੱਲ ਨਵੀਂ ਇਹੋ ਜਿਹੀ ਮੇਰੇ ਕੋਲ ਹੈ ਨਹੀਂ ਤੁਹਾਨੂੰ ਕਹਿਣ ਲਈ। ਸੋ ਮੈਂ ਤਾਂ ਇੰਨਾ ਕੁ ਸੋਚਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।